ਰੇਪ ਦੀ ਸ਼ਿਕਾਰ ਦਲਿਤ ਲੜਕੀ ਨੂੰ ਸਕੂਲ ਵਿੱਚ ਨਹੀਂ ਦਿੱਤਾ ਗਿਆ ਦਾਖਲਾ। ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਲੜਕੀ ਨੇ ਚੁੱਕਿਆ ਖੌਫਨਾਕ ਕਦਮ। ਜਾਤੀ ਵਿਤਕਰੇ ਦਾ ਵੀ ਪਹਿਲੂ ਵੀ ਕਰਦਾ ਜਾਂਚ ਦੀ ਮੰਗ। ਕੁਝ ਚਿਰ ਪਹਿਲਾਂ ਰੇਪ ਦਾ ਸ਼ਿਕਾਰ ਹੋਈ ਲੜਕੀ ਜਦੋਂ ਸਕੂਲ ਵਿੱਚ ਦਾਖਲਾ ਲੈਣ ਪਹੁੰਚੀ ਤਾਂ ਕਲਾਸ ਇੰਚਾਰਜ ਅਤੇ ਪ੍ਰਿੰਸੀਪਲ ਨੇ ਲੜਕੀ ਨੂੰ ਸਕੂਲ ਵਿੱਚ ਦਾਖਲਾ ਦੇਣ ਤੋਂ ਕਥਿਤ ਤੌਰ ਤੇ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਤੇਰੇ ਕਰਕੇ ਸਕੂਲ ਵਿੱਚ ਪੁਲਿਸ ਆਈ ਅਤੇ ਸਕੂਲ ਦੀ ਰੈਪੋਟੇਸ਼ਨ ਖਰਾਬ ਹੋਈ, ਜਿਸ ਤੋਂ ਬਾਅਦ ਲੜਕੀ ਭਾਰੀ ਮਾਨਸਿਕ ਪਰੇਸ਼ਾਨੀ ਵਿੱਚ ਚਲੀ ਗਈ। ਸਕੂਲ ਅਧਿਆਪਕਾਂ ਦੇ ਵਤੀਰੇ ਨੂੰ ਨਾ ਸਹਿਣ ਕਰਦੀ ਹੋਈ 13 ਸਾਲ ਦੀ ਮਾਸੂਮ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨਾ ਹੀ ਠੀਕ ਸਮਝਿਆ। ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਪਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪੀੜਤ ਲੜਕੀ ਦੇ ਮਾਪਿਆਂ ਅਨੁਸਾਰ ਜਦ ਵੀ ਉਹ ਸਕੂਲ ਜਾਂਦੀ ਤਾਂ ਉਸ ਦੀ ਇੰਚਾਰਜ ਮੈਡਮ ਰਜਿੰਦਰ ਕੌਰ ਉਸ ਨੂੰ ਹਰਾਸਮੈਂਟ ਕਰਨਾ ਸ਼ੁਰੂ ਕਰ ਦਿੰਦੀ ਤੇ ਇੱਕ ਦਿਨ ਲੜਕੀ ਨੂੰ ਕਥਿਤ ਤੌਰ ਤੇ ਆਖਿਆ ਜਾਂਦਾ ਕਿ ਜੇ ਕਿਤੇ ਇਹ ਘਟਨਾ ਸਾਡੇ ਜੱਟਾਂ ਵਿੱਚ ਹੁੰਦੀ ਤਾਂ ਪਹਿਲਾਂ ਅਸੀਂ ਮੁੰਡਾ ਮਾਰਨਾ ਸੀ, ਬਾਕੀ ਗੱਲ ਅਸੀਂ ਬਾਅਦ ਵਿੱਚ ਕਰਨੀ ਸੀ। ਮੈਡਮ ਦੀ ਇਸ ਗੱਲ ਦਾ ਲੜਕੀ ਉੱਪਰ ਹੋਰ ਜ਼ਿਆਦਾ ਪ੍ਰਭਾਵ ਪਿਆ ਅਤੇ ਉਸ ਨੂੰ ਹੋਰ ਜ਼ਿਆਦਾ ਹਰਾਸਮੈਂਟ ਕੀਤਾ ਗਿਆ ਅਤੇ ਸਕੂਲ ਵਿੱਚ ਐਡਮਿਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ। ਪੀੜਤਾ ਨੂੰ ਵਿਸ਼ਵਾਸ ਸੀ ਕਿ ਮੈਡਮ ਨੇ ਮਨਾ ਕਰ ਦਿੱਤਾ, ਮੈਨੂੰ ਪ੍ਰਿੰਸੀਪਲ ਮੈਡਮ ਨੇ ਐਡਮਿਸ਼ਨ ਦੇ ਦੇਣੀ, ਪਰ ਜਦੋਂ ਪ੍ਰਿੰਸੀਪਲ ਵੱਲੋਂ ਵੀ ਜਵਾਬ ਮਿਲ ਜਾਂਦਾ ਏ ਤਾਂ ਇੱਕ ਦਿਨ ਲੜਕੀ ਖੌਫਨਾਕ ਕਦਮ ਚੁੱਕਦੀ, ਕੋਈ ਜ਼ਹਿਰੀਲਾ ਪਦਾਰਥ ਨਿਗਲ ਜਾਂਦੀ। ਇਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਅਗਰ ਇੰਚਾਰਜ ਮੈਡਮ ਵੱਲੋਂ ਹਰਾਸਮੈਂਟ ਨਾ ਕੀਤਾ ਜਾਂਦਾ ਤੇ ਉਸ ਨੂੰ ਪਿਆਰ ਨਾਲ ਸਮਝਾਇਆ ਜਾਂਦਾ ਤਾਂ ਅੱਜ ਪੀੜਤਾ ਆਪਣੇ ਪਰਿਵਾਰ ਵਿੱਚ ਹੁੰਦੀ। ਕਿਤੇ ਨਾ ਕਿਤੇ ਇਹ ਗੱਲ ਸੋਚਣ ਤੇ ਮਜਬੂਰ ਕਰ ਦਿੰਦੀ ਹੈ ਕਿ ਲੜਕੀ ਦਲਿਤ ਸਮਾਜ ਨਾਲ ਸੰਬੰਧ ਰੱਖਦੀ ਸੀ, ਕਿਤੇ ਇਸ ਕਰਕੇ ਤਾਂ ਨਹੀਂ ਦੁਰਵਿਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਉਹਨਾਂ ਲੋਕਾਂ ਤੇ ਕੀ ਕਾਰਵਾਈ ਕਰਦਾ ਜਿਨ੍ਹਾਂ ਲੋਕਾਂ ਕਾਰਨ 13 ਸਾਲ ਦੀ ਮਾਸੂਮ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਜਦੋਂ ਅਸੀਂ ਪ੍ਰਿੰਸੀਪਲ ਮੈਡਮ ਦੇ ਨਾਲ ਅਤੇ ਮੈਡਮ ਇੰਚਾਰਜ ਮੈਡਮ ਰਜਿੰਦਰ ਕੌਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਕੋਈ ਆਪਣਾ ਪੱਖ ਨਹੀਂ ਰੱਖਿਆ ਗਿਆ। ਆਓ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਪਰਿਵਾਰ ਦਾ ਕੀ ਕਹਿਣਾ ਏ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਗੁਰਮੀਤ ਕੌਰ ਮੇਰਾ ਨਾਮ ਹੈ।
ਕੀ ਘਟਨਾ ਹੋਈ ਹੈ ਤੁਹਾਡੀ ਬੇਟੀ ਦੇ ਨਾਲ?
ਸਰ, ਇਹ ਸਕੂਲੇ ਜਾਂਦੀ ਸੀ, 9ਵੀਂ ਕਲਾਸ 'ਚ ਪੜ੍ਹਦੀ, 9ਵੀਂ ਦੇ ਪੇਪਰ ਦਿੰਦੀ ਪਈ। 19 ਫਰਵਰੀ ਨੂੰ ਸਕੂਲੋਂ ਘਰੇ ਆਈ ਆ। ਚਾਰ ਮੁੰਡੇ ਮਿਲੇ ਰਾਹ 'ਚ, ਗੁੱਸੇ ਹੋਈ ਥੋੜ੍ਹਾ ਜਿਹਾ ਨਾਰਾਜ਼। ਉਹ ਘਰੋਂ ਗਈ ਜਦੋਂ ਬਾਹਰ ਤੇ ਉਹ ਲਫੰਗਿਆਂ ਨੇ ਇਹਦਾ, ਬੇਟੀ ਮੇਰੀ ਦਾ ਨਜਾਇਜ਼ ਫਾਇਦਾ ਚੁੱਕਿਆ, ਉਹਨੂੰ ਬਹਾ ਕੇ ਲੈ ਗਏ। ਇੱਕ ਜਾਣਾ ਜਿਹੜਾ ਉਹਨੂੰ ਹੋਟਲ ਦੇ ਵਿੱਚ ਲੈ ਗਿਆ, ਤਿੰਨ ਜਾਣੇ ਵਾਪਸ ਚਲ ਗਏ ਆ। ਉਸ ਘਟਨਾ ਤੋਂ ਬਾਅਦ ਬੇਟੀ ਮੇਰੀ ਜਿਹੜੀ ਬਹੁਤ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਈ ਸੀ। ਫਿਰ ਉਹ ਜਦੋਂ ਅਸੀਂ ਸਕੂਲ ਦੇ ਵਿੱਚ ਦਾਖਲਾ ਲੈਣ ਜਾਂਦੇ ਹਾਂ, ਮੈਡਮ ਰਾਜਵਿੰਦਰ ਕੌਰ, ਉਹਦੇ ਕੋਲ ਅਸੀਂ ਦੋ ਤਿੰਨ ਵਾਰੀ ਗਏ, ਮੈਂ, ਮੇਰੀ ਬੇਟੀ। ਉਹਨੇ ਸਾਨੂੰ ਇੱਕੋ ਗੱਲ ਕਹਿਣੀ ਕਿ ਇਹਨੂੰ ਐਡਮਿਸ਼ਨ ਨਹੀਂ ਇੱਥੇ ਮਿਲ ਸਕਦੀ, ਤੁਹਾਡੀ ਬੇਟੀ ਦੇ ਕੇਸ ਦੇ ਵਿੱਚ ਇੱਥੇ ਪੁਲਿਸ ਆਈ ਆ ਤੇ ਸਾਡੇ ਸਕੂਲ ਦਾ ਨਾਮ ਖਰਾਬ ਹੁੰਦਾ ਹੈ ਕਿ ਇੱਥੇ ਨਹੀਂ ਅਸੀਂ ਬੇਟੀ ਨੂੰ ਐਡਮਿਸ਼ਨ ਨਹੀਂ ਦੇ ਸਕਦੇ। ਬੇਟੀ ਪਰੇਸ਼ਾਨ ਹੁੰਦੀ ਸੀ। ਫਿਰ ਉਹਨੂੰ ਮੇਰੇ ਤੋਂ ਅਲੱਗ ਕਰਕੇ ਉਹਨੂੰ ਬੇਟੀ ਨੂੰ ਤੇ ਫਿਰ ਉਹ ਕੇਸ ਦੇ ਬਾਰੇ ਇਹਨੂੰ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸੀ। ਸ਼ੁਰੂ ਤੋਂ ਫਿਰ ਪੁੱਛਦੀ ਸੀ ਮੈਡਮ, ਇੱਕੋ ਗੱਲ ਨੂੰ ਵਾਰ-ਵਾਰ ਬੱਚੇ ਨੂੰ ਦੁਹਰਾਇਆ ਜਾਂਦਾ ਸੀ। ਉਹ ਜਿਹੜਾ ਥੋੜ੍ਹਾ ਬਾਹਲਾ ਸਹੀ ਹੁੰਦਾ ਹੁੰਦਾ ਦਿਮਾਗ ਜਿਹੜਾ ਥੋੜ੍ਹਾ ਜਿਹਾ ਹੋਰ ਹੋਣ ਲੱਗ ਪਿਆ, ਪਰੇਸ਼ਾਨ ਜ਼ਿਆਦਾ ਰਹਿਣ ਲੱਗ ਪਈ, ਰੋਂਦੀ ਰਹਿਣਾ ਉਹਨੇ ਕਿ ਮੈਨੂੰ ਮੈਡਮ ਨੇ ਇਹ ਗੱਲ ਕਹਿ ਤੀ ਆ। ਜਦ ਮੈਂ ਪੁੱਛਣਾ ਤੇ ਉਹਨੇ ਆਖਣਾ, ਮੰਮੀ ਮੈਨੂੰ ਫੇਰ ਉਹ ਗੱਲਾਂ ਪੁੱਛਦੇ ਮੈਡਮ। ਹਰ ਵਕਤ ਉਹਨੂੰ ਦਲੀਜ ਕੀਤਾ ਗਿਆ ਰੱਜ ਕੇ। ਫਿਰ ਅਸੀਂ ਆਖਿਆ ਸ਼ਾਇਦ ਪ੍ਰਿੰਸੀਪਲ ਮਿਹਰਬਾਨ ਹੋਣਗੇ, ਉਹਨਾਂ ਕੋਲੇ ਚੱਲ ਜਾਂਦੇ। ਪ੍ਰਿੰਸੀਪਲ ਨੇ ਵੀ ਇਹੀ ਜਵਾਬ ਦਿੱਤਾ ਕਿ ਜੋ ਮੈਡਮ ਨੇ ਕਹਿ ਦਿੱਤਾ ਉਹੀ ਹੋਣਾ ਬਸ ਵਿੱਚ। ਇਸ ਤੋਂ ਬਾਅਦ ਮੇਰੀ ਬੇਟੀ ਤੋਂ ਇਹ ਦੁੱਖ ਜਿਹੜਾ ਪੜ੍ਹਾਈ ਨੂੰ ਲੈ ਕੇ ਉਹ ਪੜ੍ਹਨਾ ਚਾਹੁੰਦੀ ਸੀ, ਉਹਨੇ ਡੈਡੀ ਆਪਣੇ ਨੂੰ ਕਹਿਣਾ ਕਿ ਡੈਡੀ ਮੈਨੂੰ ਦਾਖਲ ਕਰਵਾ ਦਿਓ, ਮੈਂ ਸਕੂਲੇ ਜਾਣਾ ਹੈ, ਐਡਮਿਸ਼ਨ ਲੈਣੀ ਹੈ। ਹੁਣ ਜਿਵੇਂ ਛੁੱਟੀਆਂ ਪਈਆਂ ਸੀ ਤੇ ਬੇਟੀ ਨੂੰ ਹੋਕਾ ਭਰਿਆ ਸੀ ਕਿ ਮੈਨੂੰ ਸਕੂਲ ਦਾ ਕੰਮ ਨਹੀਂ ਮਿਲਦਾ ਪਿਆ, ਸਾਰੇ ਬੱਚੇ ਸਕੂਲ ਦਾ ਕੰਮ ਲੈ ਕੇ ਬਹਿ ਗਏ। ਜੇ ਸ਼ਾਇਦ ਉਹ ਮੈਡਮ ਵਾਰ-ਵਾਰ ਬੱਚੀ ਨੂੰ ਨਾ ਪਰੇਸ਼ਾਨ ਕਰਦੀ, ਐਡਮਿਸ਼ਨ ਦੇ ਦਿੰਦੀ, ਤਾਂ ਅੱਜ ਮੇਰੀ ਬੱਚੀ ਮੇਰੇ ਕੋਲ ਹੋਣੀ।
ਤੇ ਤੁਸੀਂ ਇਸ ਬਾਬਤ ਜਦੋਂ ਪ੍ਰਿੰਸੀਪਲ ਨੂੰ ਮਿਲੇ ਤੇ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਵੀ ਭਾਜੀ ਉਹੀ ਗੱਲ ਕਹੀ, ਜਦੋਂ ਅਸੀਂ ਹੁਣ ਮੈਡਮ ਦਾ ਨਾਂ ਲਿੱਤਾ ਵੀ ਰਾਜਵਿੰਦਰ ਮੈਡਮ ਨੇ ਕਿਹਾ ਕਿ ਮੇਰੀ ਬੇਟੀ ਨੂੰ ਐਡਮਿਸ਼ਨ ਨਹੀਂ ਮਿਲਣੀ, ਉਹਨਾਂ ਨੇ ਵੀ ਇਹੀ ਕਿਹਾ ਕਿ ਜੇ ਉਹਨਾਂ ਨੇ ਕਹਿ ਦਿੱਤਾ ਤਾਂ ਫਿਰ ਨਹੀਂ ਮਿਲਣੀ।
ਅੱਛਾ।
ਇਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਬਾਅਦ ਚ ਬੱਚੀ ਨੇ ਕੀ ਸਟੈਪ ਚੁੱਕਿਆ ਹੈ?
ਬਾਅਦ ਚ ਜੀ ਬੇਟੀ ਮੇਰੀ ਇਹੀ ਕਿ ਉਹਨੂੰ ਪਰੇਸ਼ਾਨੀ ਇਹੀ ਸੀ ਕਿ ਮੈਨੂੰ ਮੈਡਮ ਨੂੰ ਛੱਡ ਕੇ ਪ੍ਰਿੰਸੀਪਲ ਤੇ ਜ਼ਿਆਦਾ ਆਸ ਸੀ ਕਿ ਮੈਨੂੰ ਪ੍ਰਿੰਸੀਪਲ ਦੇ ਦੇਗੀ ਐਡਮਿਸ਼ਨ, ਕਿਉਂਕਿ ਸਾਰਾ ਸਕੂਲ ਤੇ ਤੁਹਾਨੂੰ ਪਤਾ ਪ੍ਰਿੰਸੀਪਲ ਦੇ ਕਹੇ ਤੇ ਚੱਲਦਾ। ਪਰ ਪ੍ਰਿੰਸੀਪਲ ਨੇ ਹੀ ਜਦੋਂ ਜਵਾਬ ਦੇ ਦਿੱਤਾ ਤੇ ਬੱਚਾ ਕੀ ਸੋਚੇਗਾ, ਇਹ ਤਾਂ ਤੁਸੀਂ ਆਪ ਸਿਆਣੇ।
ਫਿਰ ਉਹਨੇ ਅਸੀਂ ਬਥੇਰਾ ਸਮਝਾਇਆ ਕਿ ਬੱਚੇ ਕੋਈ ਗੱਲ ਨਹੀਂ ਆ, ਤੂੰ ਘਰੇ ਬਹਿ ਕੇ ਕਿਤਾਬਾਂ ਪੜ੍ਹ ਲਾ, ਪਰ ਉਹ ਤੋਂ ਸਹਿ ਨਹੀਂ ਹੋਇਆ ਜਿਹੜੀਆਂ ਵਾਰ-ਵਾਰ ਗੱਲਾਂ ਉਹਨੂੰ ਰੇਪ ਕੇਸ ਦੇ ਨਾਲ ਸੁਣਾਈਆਂ ਜਾਂਦੀਆਂ ਸੀ ਮੈਡਮ ਨੂੰ। ਪਹਿਲੀ ਗੱਲ ਤਾਂ ਮੈਡਮ ਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ, ਮੇਰੇ ਨਾਲ ਬਾਵਜੂਦ ਜਾਣਦੇ ਵੀ ਉਹ ਮੇਰੀ ਬੇਟੀ ਨੂੰ ਅਲੱਗ ਕਰਕੇ ਉਹਨੂੰ ਗੱਲਾਂ ਬਾਤਾਂ ਕਰਦੀ ਸੀ। ਉਹਦਾ ਫਰਜ਼ ਹੀ ਮਾਂ ਦੇ ਹੁੰਦਿਆਂ ਗੱਲ ਕਰਦੀ ਜਿਹੜੀ ਵੀ ਕਰਨੀ ਸੀ। ਜੋ ਗੱਲ ਮੈਂ ਦੱਸ ਦਿੱਤੀ ਉਹੀ ਗੱਲ ਸੀ, ਮੇਰੀ ਬੇਟੀ ਦੇ ਕੋਲੋਂ ਅਲੱਗ ਨਹੀਂ ਉਹਨੂੰ ਪੁੱਛਣਾ ਚਾਹੀਦਾ।
ਬੱਚੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ?
ਭਾਜੀ, ਇਸ ਗੱਲ ਦਾ ਤੇ ਸਾਨੂੰ ਬਾਅਦ ਚ ਪਤਾ ਲੱਗਾ ਕਿਉਂਕਿ ਉਦੋਂ ਮੈਂ ਵੀ ਨਹੀਂ ਹਾਂ ਠੀਕ ਹੈਗੀ। ਮੈਨੂੰ ਹਸਪੀਟਲ ਲੈ ਕੇ ਗਿਆ ਸੀ, ਘਰ ਦੇ ਕੋਈ ਵੀ ਨਹੀਂ ਸੀ ਘਰੇ, ਛੋਟੀ ਬੇਟੀ ਹੀ ਤੇ ਇਹੀ ਖੇਡਦੇ ਪਏ। ਉਹ 3 ਦਿਨ ਪਹਿਲਾਂ ਹੀ ਮੈਂ ਨਹੀਂ ਸੀ ਠੀਕ, ਮੈਨੂੰ ਦਵਾਈ ਕਰਾਉਣ ਗਏ ਸੀ, ਉੱਥੇ ਮੈਨੂੰ ਡਰਿਪਾਂ ਲੱਗੀਆਂ ਹੋਈਆਂ ਸੀ ਜਦੋਂ ਮੇਰੀ ਬੇਟੀ ਨੇ ਇਹ ਕਦਮ ਚੁੱਕਿਆ ਹੋਇਆ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਵੀ ਬੇਟੀ ਨੇ ਮਤਲਬ ਜਾਂ ਕੁਝ ਖਾ ਲਿਆ, ਜ਼ਹਿਰੀਲਾ ਪਦਾਰਥ ਖਾ ਲਿਆ ਜਾਂ ਮਤਲਬ ਉਹਨੂੰ ਕੋਈ ਪ੍ਰੋਬਲਮ ਆ ਗਈ?
ਇਹ ਤਾਂ ਸਰ ਜਦੋਂ ਤੁਹਾਨੂੰ ਪਤਾ ਹਸਪੀਟਲਾਂ 'ਚ ਚਲ ਜਾਈਏ, ਉਹ ਡਾਕਟਰ ਹੀ ਦੱਸ ਦਿੰਦੇ ਆ। ਮੈਂ ਤਾਂ ਸਿਰਫ ਬੱਚੀ ਨੂੰ ਮੁੱਕੀ ਪਾਇਆ, ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਸੀ ਪਤਾ। ਜਦ ਮੈਂ ਘਰੇ ਆਈ ਮੇਰੇ ਹੱਥ 'ਚ ਕੁਛ ਨਹੀਂ ਰਹਿ ਗਿਆ। ਮੈਂ ਉਸ ਵਕਤ ਵੀ ਡਰਿਪਾਂ ਲੱਗੀਆਂ ਹੋਈਆਂ ਸੀ, ਚਾਹੇ ਤਾਂ ਹਸਪੀਟਲ ਵੀ ਤੁਸੀਂ ਪੁੱਛ ਸਕਦੇ ਕਿ ਬੱਚੀ ਦੀ ਮਾਂ ਇੱਥੇ, ਮੈਨੂੰ ਤਾਂ ਉੱਥੇ ਹੀ ਉਹਨਾਂ ਨੇ ਦਾਖਲ ਕੀਤਾ ਹੋਇਆ ਸੀ।
ਤੁਸੀਂ ਡੀਸੀ ਸਾਹਿਬ ਦੇ ਪੇਸ਼ ਹੋਏ ਇਸ ਮਸਲੇ ਨੂੰ ਲੈ ਕੇ?
ਨਹੀਂ, ਉਹਨਾਂ ਦਾ ਮਾਮਾ ਆ ਮੇਰਾ ਭਰਾ ਲਾਲ ਸਿੰਘ, ਉਹ ਗਏ ਸੀ।
ਅੱਛਾ।
ਉਹਨਾਂ ਨੇ ਵੀ ਕਿਹਾ ਸੀ ਕਿ ਬਣਦੀ ਕਾਰਵਾਈ ਕੋਈ ਗੱਲ ਨਹੀਂ ਕੀਤੀ ਜਾਵੇਗੀ।
ਅੱਛਾ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਤਾਂ ਮੰਗ ਇਹੀ ਆ ਕਿ ਮੈਡਮ ਤੇ ਪ੍ਰਿੰਸੀਪਲ ਨੂੰ ਜੋ ਵੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਕਿ ਗਾਂਹ ਕਿਸੇ ਧੀ ਦੇ ਨਾਲ ਧੱਕਾ ਨਾ ਹੋ ਸਕੇ। ਸਾਡੀ ਤੇ ਇਹੀ ਖੁਆਇਸ਼ ਹੈ।
ਕੀ ਤੁਸੀਂ ਮੰਨਦੇ ਜੋ ਤੁਸੀਂ ਐਸੀ ਸਮਾਜ ਹੋਣ ਕਰਕੇ ਤੁਹਾਡੇ ਨਾਲ ਧੱਕਾ ਹੋਇਆ ਹੈ? ਜੇ ਕੋਈ ਹੋਰ ਸਮਾਜ ਦੀ ਧੀ ਹੁੰਦੀ ਤਾਂ ਉਹਦੇ ਨਾਲ ਇਦਾਂ ਨਹੀਂ ਸੀ ਹੋਣਾ?
ਇਸ ਤੁਸੀਂ ਜੇ ਪੁੱਛਿਆ ਤੇ ਮੈਂ ਦੱਸ ਹੀ ਦਵਾਂ ਕਿ ਉਹਨੇ ਕਿਹਾ ਸੀ, ਮੈਡਮ ਰਾਜਵਿੰਦਰ ਮੈਡਮ ਨੇ ਮੇਰੇ ਹੁੰਦਿਆਂ ਮੇਰੀ ਬੇਟੀ ਨੂੰ ਇਹ ਗੱਲ ਕਹੀ ਕਿ ਜੇ ਸਾਡੇ ਜੱਟਾਂ ਦੀ ਕੁੜੀ ਦੇ ਕੋਲ ਹੁੰਦੀ ਨਾ, ਇਹ ਘਟਨਾ ਹੋਈ ਹੁੰਦੀ ਜਾਂ ਕੀਤੀ ਹੁੰਦੀ ਤੇ ਸਾਡਿਆਂ ਨੇ ਪਹਿਲਾਂ ਬੰਦਾ ਮਾਰਨਾ ਸੀ, ਫਿਰ ਗੱਲ ਕਰਨੀ ਸੀ।
ਅੱਛਾ।
ਇੰਨੀ ਗੱਲ ਕਹੀ ਹੋਈ ਸੀ।
ਹੁਣ ਤੁਸੀਂ ਕੀ ਇਨਸਾਫ ਦੀ ਗੁਹਾਰ ਲਾਉਂਦੇ ਜੋ, ਕੀ ਮੰਗ ਕਰਦੇ ਹੋ?
ਅਸੀਂ ਤਾਂ ਬਸ ਵੀਰ ਜੀ ਅਸੀਂ ਚਾਹੁੰਦੇ ਹਾਂ ਕਿ ਉਹ ਮੈਡਮ ਨੂੰ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਉਹਨੂੰ ਪਤਾ ਲੱਗਣਾ ਚਾਹੀਦਾ ਕਿ ਬੱਚੇ ਨਾਲ ਧੱਕਾ ਕਿਵੇਂ ਕੀਤਾ ਜਾਂਦਾ। ਮੈਡਮ ਤੇ ਪ੍ਰਿੰਸੀਪਲ ਨੂੰ ਦੋਵਾਂ ਨੂੰ, ਕਿ ਇੰਨੀ ਆਸਾਨੀ ਨਾਲ ਆਪਾਂ ਬੱਚੇ ਨੂੰ ਨਾ ਨਹੀਂ ਕਰ ਸਕਦੇ।
ਕਿ ਤੁਹਾਡੇ
ਜੇ ਦਿਲਾਸਾ ਦੇ ਦਿੰਦੇ ਤੇ ਸ਼ਾਇਦ ਸਾਡਾ ਬੱਚਾ ਜਿੰਦਾ ਹੁੰਦਾ ਅੱਜ।
ਤੁਹਾਡੀ ਬੇਟੀ ਨੂੰ ਹਰਾਸਮੈਂਟ ਕੀਤਾ ਗਿਆ ਹੈ ਨਾ?
ਹਾਂਜੀ, ਬਹੁਤ ਜ਼ਿਆਦਾ।
ਜੇ ਉਹ ਉਸ ਬੱਚੀ ਨੂੰ ਪਿਆਰ ਦੇ ਨਾਲ ਸਮਝਾਇਆ ਜਾਂਦਾ,
ਮੋਟੀਵੇਟ ਕਰਦੇ।
ਹਾਂਜੀ।
ਮੋਟੀਵੇਟ ਕਰਦੇ ਤੇ ਅੱਜ ਜਿਹੜੀ ਬੱਚੀ ਤੁਹਾਡੇ ਪਰਿਵਾਰ ਦੇ ਵਿੱਚ ਹੁੰਦੀ।
ਕੋਲ ਹੁੰਦੀ। ਹਾਂਜੀ, ਅੱਜ ਸਾਡੀ ਬੱਚੀ ਸਾਡੇ ਕੋਲ ਹੋਣਾ ਹੈ। ਜੇ ਮੈਡਮ ਆਪਣੀ ਬੇਟੀ ਸਮਝ ਕੇ, ਸਭ ਤੋਂ ਵੱਡਾ ਤੇ ਆਪਾਂ ਤੇ ਜਨਮ ਦੇਣ ਵਾਲੇ ਆ, ਸਿਰਫ ਸਿੱਖਿਆ ਉਹ ਦੇਣ ਵਾਲੇ ਆ। ਆਪਾਂ ਤੇ ਉਹਨੂੰ ਗੁਰੂ ਮੰਨਦੇ ਹਾਂ ਨਾ, ਪਰ ਗੁਰੂ ਨੇ ਹੀ ਸਾਡੀ ਬੇਟੀ ਨੂੰ ਖੋਹ ਲਿਆ।
ਕਿਹੜੇ ਸਕੂਲੇ ਬੱਚੀ ਤੁਹਾਡੀ ਪੜ੍ਹਦੀ ਸੀ?
ਇਹ ਜੀ ਮਾਤਾ ਗੰਗਾ।
ਮਾਤਾ ਗੰਗਾ।
ਹਾਂਜੀ।
ਉੱਥੇ ਵੱਡੇ ਲੈਵਲ 'ਚ ਮਤਲਬ ਲੋਕਾਂ ਦੀਆਂ ਬੱਚੀਆਂ ਪੜ੍ਹਦੀਆਂ ਨੇ ਤੇ ਹੋਰ ਪਰਿਵਾਰਾਂ ਨੂੰ ਤੁਸੀਂ ਕਿਹੜੀ ਗੱਲ ਤੋਂ ਮਤਲਬ ਜਾਣੂ ਕਰਾਉਣਾ ਚਾਹੋਗੇ? ਕਿਉਂਕਿ ਜਿਵੇਂ ਤੁਹਾਡੀ ਬੇਟੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੀ ਵੀ ਬੇਟੀ ਨਾਲ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਸਕਦੀ, ਉਹਦੇ ਸੰਬੰਧ 'ਚ ਕੀ ਕਹੋਗੇ?
ਮੈਂ ਤਾਂ ਸਾਰੀ ਇੱਕੋ ਗੱਲ ਤੁਹਾਨੂੰ ਪਹਿਲਾਂ ਵੀ ਕਹੀ ਹੈ ਕਿ ਜਦ ਇਹੋ ਜਿਹੇ ਅਧਿਆਪਕ ਹੀ ਨਾ ਸਕੂਲਾਂ 'ਚ ਰਹਿਣਗੇ ਤੇ ਬੱਚੇ ਬੇਫਿਕਰੇ ਪੜ੍ਹ ਸਕਦੇ ਆ। ਜਦ ਇਹੋ ਜਿਹੇ ਅਧਿਆਪਕ ਹੋਏ ਤੇ ਕਿਸੇ ਦੀ ਵੀ ਗਰੀਬ ਦੀ ਧੀ ਨਹੀਂ ਪੜ੍ਹ ਸਕਦੀ। ਇਹ ਘਟਨਾ ਜ਼ਰੂਰੀ ਨਹੀਂ ਕਿ ਕਿਸੇ ਗਰੀਬ ਦੀ ਧੀ ਨਾਲ ਹੀ ਹੋ ਸਕਦੀ ਆ, ਕਿਸੇ ਨਾਲ ਵੀ ਹੋ ਸਕਦੀ ਹੈ। ਪਰ ਇਹ ਆ ਕਿ ਵੱਡਿਆਂ ਦੀ ਛਪਾਈ ਜਾਂਦੀ ਆ, ਛੋਟਿਆਂ ਦੀ ਸਾਹਮਣੇ ਆ ਜਾਂਦੀ, ਗਰੀਬ ਦੀ ਹਰ ਵੇਲੇ ਉਛਲਦੀ ਹੈ।
ਇੱਕ ਤੇ ਚਲੋ ਬੇਟੀ ਪਹਿਲੋਂ ਡਿਪਰੈਸ਼ਨ ਦੇ ਵਿੱਚ ਹੀ ਰੇਪ ਕੇਸ ਨੂੰ ਲੈ ਕੇ, ਤੇ ਦੂਸਰਾ ਕਿ ਉਸ ਟੀਚਰ ਨੇ ਜਾਤੀ ਵਿਤਕਰਾ ਵੀ ਕੀਤਾ ਤੁਹਾਡੀ ਬੇਟੀ ਦੇ ਨਾਲ।
ਹਾਂਜੀ। ਹਾਂਜੀ, ਇੰਨੀ ਗੱਲ ਉਹਨੇ ਜ਼ਰੂਰ ਕਹੀ, ਜਿਹਨੇ ਕਹੀ ਮੈਂ ਉਹ ਤੁਹਾਨੂੰ ਦੱਸ ਚੁੱਕੀ ਹਾਂ, ਇੰਨੀ ਕਹੀ ਸੀ।
ਠੀਕ ਠੀਕ।
ਹਾਂਜੀ।
ਭਾਜੀ, ਕੀ ਘਟਨਾ ਵਾਪਰੀ ਹੈ ਗੁੜੀਆ ਦੇ ਨਾਲ?
ਇਹ ਗੁੜੀਆ ਭਾਈ ਆਪਣਾ 19 ਫਰਵਰੀ ਨੂੰ ਇਸ ਤਰ੍ਹਾਂ ਹੀ ਘਰੇ ਖੇਡਦੀ ਪਈ ਸੀ ਤੇ ਥੋੜ੍ਹਾ ਜਿਹਾ ਜਿਸ ਤਰ੍ਹਾਂ ਮਾੜਾ ਜਿਹਾ ਘਰ ਹੋ ਜਾਂਦਾ ਤੇ ਬੱਚੇ ਨੂੰ ਦਬਕਾ ਲਾ ਲਿਆ ਜਾਂ ਕੁਛ ਲਾ ਲਾ ਲਓ, ਖੇਡਦੇ ਖੇਡਦੇ ਜਾਂ ਖਾਣ ਦੇ ਬਹਾਨੇ ਚਲ ਗਈ ਜਾਂ ਕਿੱਦਾਂ ਬਾਹਰ ਨੂੰ ਗਈ ਹੈ। ਉਹਦੇ ਦੱਸਣ ਦੇ ਮੁਤਾਬਕ ਹੀ ਗੁੱਡੀ ਦੇ ਵੀ ਚਾਰ ਜਣੇ ਮੁੰਡੇ ਖੜ੍ਹੇ ਸੀ ਉੱਥੇ ਤੇ ਜਿਨ੍ਹਾਂ ਕੋਲੋਂ ਇਹਨੇ ਹੈਲਪ ਮੰਗੀ ਸੀ ਕਿ ਮੈਂ ਆਪਣੇ ਸਹੇਲੀ ਘਰ ਜਾਣਾ ਤੇ ਮੈਨੂੰ ਤੇ ਉੱਧਰ ਛੱਡ ਆਓ। ਉਹ ਦੱਸਣ ਦੇ ਮੁਤਾਬਕ ਆ ਗੁੱਡੀ ਦੇ ਵੀ ਤਿੰਨ ਜਣੇ ਉੱਥੋਂ ਤੋਂ ਵਾਪਸ ਹੋ ਗਏ ਤੇ ਇੱਕ ਜਣਾ ਆਂਦਾ ਚਲੋ ਛੱਡ ਆਉਣਾ ਤੇ ਗੁੱਡੀ ਆਂਦੀ ਮੈਨੂੰ ਆਟੋ ਤੇ ਖੜਿਆ ਗਿਆ। ਉਸ ਤੋਂ ਬਾਅਦ ਤੇ ਜੋ ਵੀ ਆ ਉਹ ਮਾੜਾ ਸਮਾਂ ਸੀ ਉਹਦੇ ਲਈ। ਤੇ ਮੁੜ ਕੇ ਆਹ ਘਟਨਾ ਵਾਪਰ ਕੇ ਗਾੜੀ ਕੇਸ ਦਾ ਲਾਇਆ ਸੀ ਅਸੀਂ ਪੁਲਿਸ ਵਾਲਿਆਂ ਨੂੰ ਤਾਂ ਅਗਲੇ ਦਿਨ ਇਤਲਾਹ ਕਰੀ ਸੀ, ਉਹਨਾਂ ਆਪਣੀ ਕਾਰਵਾਈ ਕਰਦੇ ਪਏ। ਆਈਡੀ ਨੰਬਰ ਇੱਕ ਗੁੱਡੀ ਨੇ ਸਾਨੂੰ ਦਿੱਤਾ ਸੀ, ਅਸੀਂ ਹੋਰ ਕਿਸੇ ਨਾ ਕਿਸੇ ਨੂੰ ਵਿੱਚ ਨਾ ਨਿਆਣੇ ਨੂੰ ਸਿਆਣੇ ਨੂੰ ਕਿਸੇ ਨੂੰ ਨਹੀਂ ਅਸੀਂ ਜਾਣਦੇ ਵਿੱਚ ਉਹਦੇ। ਗੁੱਡੀ ਨੇ ਇੱਕ ਆਈਡੀ ਦਿੱਤੀ ਕਿ ਡੈਡੀ ਆਹ ਆਈਡੀ ਮੁੰਡਾ ਚਲਾਉਣ ਡਿਆ ਉਦੋਂ। ਆਈਡੀ ਦੇ ਆਧਾਰ 'ਤੇ ਉਹਨਾਂ ਨੇ ਕਾਰਵਾਈ ਕਰਕੇ ਚਲੋ 19-20 ਦਿਨ ਕੱਢੇ ਸੀ ਮੇਰੇ ਹਿਸਾਬ ਨਾਲ, ਜਿਹਦੇ ਵਿੱਚ ਉਹਨੂੰ ਹਿਰਾਸਤ 'ਚ ਲਿਆ ਮੁੰਡੇ। ਬਾਅਦ ਥੋੜ੍ਹਾ ਗੁੱਡੀ ਥੋੜ੍ਹੀ ਹੈਗੀ ਡਿਪਰੈਸ਼ਨ 'ਚ ਸੀ, ਦਵਾਈ ਵੀ ਉਹਦੀ ਲਈ ਇੱਕ ਦੋ ਵਾਰੀ ਡਾਕਟਰ ਤੋਂ। ਗੁੱਡੀ ਆਂਦੀ ਪੜ੍ਹਨਾ ਥੋੜ੍ਹਾ ਜਿਹਾ ਹੋਰ, ਪਰ ਮੈਂ ਕਿਹਾ ਚੱਲ ਦਾਖਲ ਕਰਾਉਂਦੇ।
ਪਰ ਮੈਂ ਨਹੀਂ ਗਿਆ ਸਕੂਲੇ, ਮੇਰੇ ਘਰ ਦੇ ਗਏ ਨਾਲ, ਗੁੱਡੀ ਗਈ। ਉਹਨਾਂ ਮਨਾ ਕਰਤਾ ਬਈ ਕਿ ਨਹੀਂ, ਆਪਾਂ ਦਾਖਲਾ ਨਹੀਂ ਦੇ ਸਕਦੇ ਇਹਨਾਂ ਨੂੰ। ਤੇ ਇਹਨਾਂ ਦੇ ਕਹਿਣ ਦਾ ਮਤਲਬ ਕਿ ਉੱਥੇ ਪੁਲਿਸ ਆਈ ਹੈ ਇਹਦਾ ਕਰਕੇ, ਰੇਪ ਕੇਸ ਦਾ ਕਰਕੇ। ਪ੍ਰਿੰਸੀਪਲ ਨੂੰ ਮਿਲੇ ਤਾਂ ਉਹਨਾਂ ਨੇ ਵੀ ਉਹ ਗੱਲ ਆਖੀ ਜੇ ਚਲੋ ਜੋ ਟੀਚਰ ਨੇ ਕਹਿਤਾ ਉਹ ਸਹੀ ਹੈ, ਇੰਚਾਰਜ ਨੇ। ਬਹੁਤੀਆਂ ਗੱਲਾਂ ਉਹਨਾਂ ਨੇ ਕਰੀਆਂ ਨਹੀਂ, ਹਟਣਾ ਸਿਰਫ ਆ ਕਰਕੇ ਸਾਨੂੰ ਵਾਪਸ ਘਲਾਤਾ।
ਤੁਹਾਨੂੰ ਨਹੀਂ ਲੱਗਦਾ ਇੱਕ ਜਿਹੜਾ ਟੀਚਰ ਹੁੰਦਾ ਉਹ ਗੁਰੂ ਹੁੰਦਾ ਹੈ ਤੇ ਗੁਰੂ ਹਮੇਸ਼ਾ ਬੱਚੇ ਨੂੰ ਮੋਟੀਵੇਟ ਕਰਦਾ ਹੈ, ਹਮੇਸ਼ਾ ਉਤਸ਼ਾਹ ਕਰਦਾ ਹੈ। ਇਹ ਲੱਗਦਾ ਨਹੀਂ ਕਿ ਇੱਥੇ ਇੱਕ ਤੇ ਜਾਤੀ ਵਿਤਕਰਾ ਕੀਤਾ ਗਿਆ ਬੱਚੇ ਦੇ ਨਾਲ ਤੇ ਇੱਕ ਬੱਚੇ ਨੂੰ ਹਰਾਸਮੈਂਟ ਕੀਤਾ ਗਿਆ ਹੈ?
ਪਹਿਲਾਂ ਇਹੋ ਜਿਹਾ ਕੁਛ ਨਹੀਂ ਲੱਗਦਾ, ਹੁਣ ਤੇ ਲੱਗਦਾ ਹੀ। ਵੇਖੋ, ਬੱਚੇ ਨੂੰ ਜਿੱਦਾਂ ਦੀ ਉਹਦੇ ਨਾਲ ਘਟਨਾ ਹੋਈ, ਉਹਨੂੰ ਸੀਨੇ ਨਾਲ ਲਾਉਣਾ ਚਾਹੀਦਾ ਹੈ, ਉਹਨੂੰ ਹੌਸਲਾ ਦਿੰਦੇ ਥੋੜ੍ਹਾ ਜਿਹਾ, ਕੋਈ ਗੱਲ ਨਹੀਂ ਜੇ ਬੱਚੇ ਕੋਈ ਨਹੀਂ, ਜ਼ਿੰਦਗੀ ਬਥੇਰੀ ਲੰਬੀ ਗਾੜੀ। ਕਰਿਆ ਨਹੀਂ ਕੋਈ ਇਹੋ ਜਿਹਾ ਉਹਨਾਂ ਨੇ, ਇਹੋ ਜਿਹੇ ਤਾਨੇ ਮਿਹਣੇ ਜਿਹੇ ਜੀ ਮੈਡਮ ਨੇ ਕਰਤਾ। ਅਗਰ ਹੌਸਲਾ ਦੇ ਦਿੰਦੇ ਤੇ ਬੱਚਾ ਅੱਜ ਇੱਥੇ ਖੇਡਦਾ ਮਲਦਾ ਹੋਣਾ, ਕੋਈ ਹਾਲਾਤ ਹੋਰ ਹੋਣੇ ਸਾਡੇ ਘਰ।
ਕਿੰਨੇ ਸਾਲ ਦੀ ਸੀ ਬੇਟੀ?
14 ਸਾਲ ਦੀ ਹੈ ਭਾਈ।
ਕੀ ਇਨਸਾਫ ਕੀ ਮੰਗਦੇ ਹੋ?
ਇਨਸਾਫ ਤੇ ਇੱਦਾਂ ਭਾਈ ਵੀ ਜਿੱਦਾਂ ਹੁਣ ਬੱਚੀ ਨਾਲ ਇਹ ਕੰਮ ਹੋ ਗਿਆ ਆ, ਅਸੀਂ ਆਨੇ ਕਿ ਗਾੜੀ ਬੱਚੇ ਨਾਲ ਕਿਸੇ ਨਾਲ ਨਾ ਹੋਵੇ। ਜੋ ਪ੍ਰਸ਼ਾਸਨ ਕੋ ਜੋ ਉਹਦੀ ਕਾਰਵਾਈ ਕਾਨੂੰਨੀ ਹੁੰਦੀ ਹੈ ਉਹ ਕਰਦੇ ਨੇ ਉਹਨਾਂ ਤੇ, ਤਾਂ ਕਿ ਦੂਜੇ ਬੱਚੇ ਸੇਫ ਰਹਿ ਜਾਣ, ਕੋਈ ਉਹਨਾਂ ਨੂੰ ਮਾੜੀ ਚੰਗੀ ਨਾ ਕਰ ਸਕੇ।
ਕਿ ਤੁਹਾਡੀ ਕੁੜੀ ਨੂੰ ਇਨਸਾਫ ਮਿਲ ਸਕੇ।
ਵੇਖੋ ਜੀ, ਇਹ ਤਾਂ ਹੁਣ ਚਾਹੀਦਾ ਹੀ ਆ, ਉਹਦੀ ਉਮਰ ਵੇਖ ਲਓ ਉੱਧਰ ਨੂੰ, ਹਜੇ ਖੇਡਣ ਕੂਦਣ ਦੀ ਆ ਤੇ ਜਿਹੜਾ ਉਹਨੇ ਡਿਸੀਜਨ ਲਿਆ ਆ।